ਫਿਲਮ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਚੱਲਣ ਦਿੱਤੀ ਜਾਏਗੀ ਕਿਉਂਕਿ ਇਹਦੇ ਅੰਦਰ ਜਿਹੜੀ ਦੇਸ਼ ਦੇਸ਼ ਪੱਕੀ ਜਿਹੜੀ ਪਾਕਿਸਤਾਨ ਪਰ ਦੀ ਭਾਵਨਾ ਜਾਗ ਰਹੀ ਹੈ ਸਾਰਨਾ ਪਹਿਲਾਂ ਮੈਂ ਪੂਰੇ ਪੰਜਾਬ ਦੇ ਸ਼ਿਫ ਚੈਨਕਾ ਨੂੰ ਕਹਿ ਰਿਹਾ ਵਾਂ ਕਿ ਇਹਦਾ ਮੂੰਹ ਕਾਲਾ ਕੀਤਾ ਜਾਵੇ ਸਾਡੇ ਸਾਰੇ ਥੀਏਟਰਾਂ ਦੇ ਵਿੱਚੋਂ ਜਿੰਨੇ ਵੀ ਇਹ ਕੱਲ ਬਹੁਤ ਜਲਦੀ ਜਪਾ ਐਸਐਸਪੀ ਕਮਿਸ਼ਨਰ ਸਾਹਿਬ ਨੂੰ ਮਰੰਡਨ ਦਵਾਂਗੇ ਕਿ ਇਹ ਫਿਲਮ ਦਾ ਫਿਲਮ ਨੂੰ ਬੈਨ ਕਰਾਇਆ ਜਾਵੇ ਫਿਲਮ ਪਰ ਬਿਲਕੁਲ ਨਹੀਂ ਚੱਲਣ ਦੇਣੀ ਔਰ ਮੈਂ ਕਹਿੰਦਾ ਕਿ ਪੰਜਾਬੀਆਂ ਨੂੰ ਹੱਥ ਜੋੜ ਕੇ ਮੈਂ ਤੁਹਾਡੇ ਚੈਨਲ ਅਪੀਲ ਕਰਦਾ ਦੀ ਗੁਰੂ ਰੰਦਾਵਾ ਜਿੱਥੇ ਵੀ ਜਿਹੜਾ ਪ੍ਰੋਗਰਾਮ ਲੱਗੇ ਜਿਹੜਾ ਮੂੰਹ ਕਾਲਾ ਕੀਤਾ ਜਾਵੇ ਕਿਉਂਕਿ ਇਹ ਚੰਨ ਪੈਸੇ ਕਮਾਣ ਲਈ ਦੇਖੋ ਕਿਦਾਂ ਇਹ ਕਿਦਾਂ ਦੇਖੋ ਚੰਨ ਪੈਸੇ ਕਮਾਣ ਲਈ ਕਿਦਾਂ ਦੇਖੋ ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਅੰਦਰ ਕਿਹੜੀ ਭਾਵਨਾ ਹੈਗੀ ਆ ਜਿਹੜੀ ਹਿੰਦੁਸਤਾਨ ਦੇ ਪ੍ਰਤੀ ਹਿੰਦੁਸਤਾਨ ਦੇ ਪ੍ਰਤੀ ਫਿਲਮ ਬਣਾਓ ਤੁਸੀਂ ਕੋਈ ਵੀ ਬਣਾਣੀ ਹੈ ਹਿੰਦੁਸਤਾਨ ਜਿੰਦਾਬਾਦ ਨਾਰੇ ਹਿੰਦੁਸਤਾਨ ਦੇ ਬਾਰੇ ਕੁਝ ਵੀ ਹਿੰਦੁਸਤਾਨ ਬਾਰੇ ਕੁਝ ਵੀ ਕਰੋ ਫਿਲਮ ਬਣਾਓ ਤੁਸੀਂ ਜਾਣ ਕੇ ਮੈਂ ਕਹਿੰਦਾ ਜਾਣ ਕੇ ਜਿਹੜੀ ਪਾਕਿਸਤਾਨ ਦੀ ਜਿਹੜੀ ਕੋਈ ਪੇਮ ਭਾਵਨਾ ਜਾਗੀ ਆ ਇਹਨੂੰ ਸ਼ੇਵਸਾਨੀ ਖਤਮ ਕਰ ਆ ਜਾਂਦਾ ਵੀ ਪਾਕਿਸਤਾਨ ਦੇ ਲੋਕ ਬੜੇ ਚੰਗੇ ਨੇ ਸਾਨੂੰ ਪਾਕ ਇੱਕ ਪੰਜਾਬ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪਿਆਰ ਤੇ ਪ੍ਰੇਮ ਹੋ ਜਾਂਦਾ ਪਾਕਿਸਤਾਨੀ ਪੰਜਾਬ ਦੇ ਮੁੰਡੇ ਨੂੰ ਹਿੰਦੂਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ ਮੈਂ ਤਾਂ ਗੁਰੂ ਨਾਨਕ ਦੇਵਾ ਜੀ ਨੂੰ ਇਹ ਕਿਹਾ ਵੀ ਇਹ ਕਿਉਂ ਨਹੀਂ ਪੁੱਛਦੇ ਜਾ ਕੇ ਫਿਲਮ 'ਚ ਇਹ ਕਿਉਂ ਨਹੀਂ ਦਿਖਾਉਂਦੇ ਕਿ ਜਿਹੜੀ 1947 ਤੋਂ ਬਾਅਦ ਸਾਡੀ ਹਿੰਦੂ ਸਿੱਖਾਂ ਦੀ ਸੇਵਾਦੀ 15% ਸੀ ਅੱਜ 2% ਕਿਉਂ ਰਹਿ ਗਈ ਪਾਕਿਸਤਾਨ ਦੀ ਵਧਾਈ ਕੀਤੀ ਗਈ ਆ ਦਿਖਾ ਕੇ ਉਹ ਰਏ ਹਿੰਦੂਸਤਾਨੀਆਂ ਨੂੰ ਉਹ ਮੁਲਕ ਜਿਨ੍ਹਾਂ ਨੇ ਅਟੈਕ ਕਰਾਇਆ ਪੰਜਾਬ ਪੰਜਾਬ ਦੇ ਅੰਦਰ ਪੰਜਾਬ ਤੋਂ ਆਲ ਇੰਡੀਆ ਦੇ ਵਿੱਚ ਪਲਵਾਮਾ ਅਟੈਕ 26 11 ਦਾ ਅਟੈਕ ਐਡੇ ਸਾਡੇ ਹਿੰਦੂਸਤਾਨੀ ਭਰਾ ਮਾਰੇ ਔਰ ਉਸ ਫਿਲਮ ਦੇ ਪਾਕਿਸਤਾਨ ਨੂੰ ਵਧਿਆਰਾ ਦਿਖਾ ਰਹੇ ਨੇ ਸਾਡੀ ਜਨਰੇਸ਼ਨ ਉੱਤੇ ਕੀ ਬਿੱਤੂਗੀ ਉਹ ਕੀ ਸਿੱਖਣਗੇ ਪਾਕਿਸਤਾਨ ਸਾਡਾ ਮਿੱਤਰ ਦੇਸ਼ ਹੈ ਜਿਨੇ ਪੂਰੇ ਅਜ ਤੱਕ ਹਿੰਦੁਸਤਾਨ ਨੂੰ ਤਬਾਹ ਕਰਨ ਦਾ ਕੋਈ ਕੰਮ ਕੋਈ ਨਹੀਂ ਕੀਤਾ ਉਹਨੇ ਐ ਸ਼ਾਹਕੋਟ ਨਾਮ ਨੂੰ ਲੈ ਕੇ ਸ਼ਾਹਕੋਟ ਫਿਲਮ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਦਿਖਾਇਆ ਗਿਆ ਹਿੰਦੁਸਤਾਨ ਦੀ ਫਿਲਮ ਸ਼ੂਟਿੰਗ ਹੋਈ ਪਈ ਹੈ ਇਦੇ ਵਿੱਚ ਦਿਖਾ ਰਹੇ ਪਾਕਿਸਤਾਨ ਨੂੰ ਮਤਲਬ ਉੱਪਰ ਕਰਕੇ ਦਿਖਾ ਰਹੇ ਹੋ ਜਾਗਰ ਕਰਕੇ ਦਿਖਾ ਰਹੇ ਕਿ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਹੈ ਪਰ ਕਿਹਾ ਪਹਿਲਾ ਸਾਡਾ ਸਵਾਲ ਤਾਂ ਇਹ ਹੈ ਕਿ ਆ ਪਾਕਿਸਤਾਨ ਦੇ ਵਿੱਚ ਜਾ ਕੇ ਕੋਈ ਹਿੰਦੁਸਤਾਨੀ ਵਿਅਕਤੀ ਉੱਚੀ ਥਾਰੀ ਹਿੰਦੁਸਤਾਨ ਜਿੰਦਾਬਾਦ ਦਾ ਨਾਰਾ ਲਾ ਸਕਦਾ ਹੈ ਅਗਰ ਲਾਊਗਾ ਉਹਦਾ ਅੰਜਾਮ ਮੈਨੂੰ ਮੇਰੇ ਨਾਲੋਂ ਵੱਸ ਹੈ ਤੁਸੀਂ ਲੋਕ ਜਾਣਦੇ ਹੋ ਪੰਜਾਬ ਦੇ ਵਿੱਚ ਪਿਛਲੇ ਨਮਾਦਾਂ ਦੇ ਕਿਹਾ ਤਾਂ ਪਹਿਲਾ ਸਵਾਲ ਤਾਂ ਇਹ ਕਿ ਆ ਹੋਰ ਫਿਲਮਾਂ ਨਹੀਂ ਐ ਏਡੇ ਵੱਡੇ ਮੁੱਦੇ ਨੇ ਪੰਜਾਬ 'ਚ ਨਵੀਆਂ ਫਿਲਮਾਂ ਤੇ ਫਿਲਮਾਂ ਆ ਰਹੀਆਂ ਹਰ ਇੱਕ ਡਾਇਰੈਕਟਰ ਨੂੰ ਇਹ ਲੱਗਦਾ ਕਿ ਮੈਂ ਪੈਸਾ ਕਿੱਥੋਂ ਕਮਾਣਾ ਹੈ ਤਾਂ ਮੈਂ 2-300 ਕਰੋੜ ਕਿੱਦਾਂ ਲਵਾਣਾ ਭਾਵੇਂ ਮੈਨੂੰ ਆਪਣਾ ਮਜਾ ਵੀ ਵੇਚਣਾ ਪੈ ਜਾਵੇ ਭਾਵੇਂ ਮੈਨੂੰ ਆਪਣਾ ਧਰਮ ਵੀ ਵੇਚਣਾ ਪੈ ਜਾਵੇ ਇਹਨਾਂ ਲੋਕਾਂ ਨੂੰ ਧਰਮ ਤੋਂ ਉੱਪਰ ਦੇ ਗਿਆ ਪੈਸਾ ਐਮਰਜੈਂਸੀ ਫਿਲਮ ਵੀ ਚੱਲੇਗੀ ਗੇਸ਼ ਪੱਕੀ ਦੀ ਫਿਲਮ ਹੈ ਬਿਲਕੁਲ ਬੰਦ ਨਹੀਂ ਹੋਏਗੀ ਕਿਉਂਕਿ ਇਹ ਵੀ ਫਿਲਮ ਬੰਦ ਕਰਾਉਣ ਲਈ ਮੈਂ ਆਲ ਪੰਜਾਬੀਆਂ ਨੂੰ ਕਹਿੰਦਾ ਕਿ ਪੰਜਾਬ ਦੇ ਵਿੱਚ ਅੜੀ ਫਿਲਮ ਨੂੰ ਅਸੀਂ ਬੈਨ ਕਰਾਵਾਂਗੇ ਉਹਦੀ ਗੁਰੂੰਦਾਬਾ ਦੀ ਫਿਲਮ ਸ਼ਾਹ ਕੋਲ ਬਿਲਕੁਲ ਨਹੀਂ ਚੱਲਣ ਦਾਂਗੇ ਕਿਉਂਕਿ ਇਹਦਾ ਪਤਾ ਨਹੀਂ ਕੀ ਮਕਸਦ ਹੈ ਮੈਂ ਨਹੀਂ ਜਾਣਦਾ ਇਹ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹ ਹਿੰਦੁਸਤਾਨੀ ਹੈ ਜਾਂ ਪਾਕਿਸਤਾਨੀ ਹੈ ਕਿਉਂਕਿ ਇਹਨਾਂ ਨੇ ਇਹੀ ਸ਼ਖਸ ਨੇ ਜਿਹੜੇ ਪਬਲਿਸਿਟੀ ਲੈਣ ਲਈ ਚੰਨ ਪਬਲਿਸਿਟੀ ਲੈਣ ਲਈ ਆਪਣੇ ਫਿਲਮ ਨੂੰ ਜਾਣ ਕੇ ਬੜਾਵਾ ਦੇ ਰਹੇ ਨੇ ਫਿਲਮ ਆਪਾਂ ਬਿਲਕੁਲ ਵੀ ਫਿਲਮ ਚੱਲ ਇਹ ਥੋੜੀ ਦਿਖਾਉਂਦੇ ਫਿਲਮ ਜੀ ਸਾਡੇ ਗੁਰਦੁਆਰੇ ਕਿੱਦਾਂ ਤੋੜੇ ਜਾਂਦੇ ਨੇ ਸਾਡੇ ਮੰਦਰ ਪਾਕਿਸਤਾਨ 'ਚ ਕਿੱਦਾਂ ਤੋੜੇ ਜਾਂਦੇ ਨੇ ਸਾਡੀ ਕੁੜੀਆਂ ਨੂੰ ਚੱਕ ਕੇ ਜ਼ੋਰਦਸੀ ਧਰਮਪਰਵਤਨ ਕਰਾ ਕੇ ਉਹਨਾਂ ਨਾਲ ਵਿਆਹ ਕਿੱਦਾਂ ਕਰਾਈ ਜਾਂਦੇ ਨੇ ਇਹ ਫਿਲਮ 'ਚ ਕਿਉਂ ਨਹੀਂ ਦਿਖਾਉਂਦੇ ਕਾਹ ਅਸੀਂ ਆਪ ਦੀ ਜਨਰੇਸ਼ਨ ਨੂੰ ਸਹੀ ਰਾਹ ਪਾਣਾ ਨਾਕੇ ਦੀ ਪਾਕਿਸਤਾਨਾ ਪਿਆਰ ਦਿਖਾਣਾ ਆ। ਉਹ ਤੁਸੀਂ ਇਸ ਫਿਲਮ ਦੇ ਵਿੱਚ ਜਿੰਦਾਬਾਦ ਦੇ ਨਾਰੇ ਲਵਾ ਕੇ ਸਾਡੇ ਥੀਏਟਰਾਂ ਚ ਲਾਓਗੇ। ਇਹ ਸ਼ਰਤ ਸਾਨੂੰ ਕਦੇ ਨਾ ਅਰਦਾਸ ਕੀਤਾ ਸੀ ਨਾ ਕਦੇ ਕਰੂੰਗਾ। ਅਸੀਂ ਵਿਰੋਧ ਕਰਦੇ ਸੀ ਕਰਦੇ ਰਵਾਂਗੇ ਔਰ ਇਸ ਫਿਲਮ ਨੂੰ ਬੰਦ ਕਰਾਉਣ ਲਈ ਸਾਨੂੰ ਜੇ ਸੱਤਰ ਜਾਣਾ ਪਿਆ ਅਸੀਂ ਜਾਵਾਂਗੇ। ਉਹ ਫਿਰ ਸਿਨੇਮਾ ਹਾਲ ਆਪ ਜ਼ਿੰਮੇਵਾਰ ਹੋਊਗਾ। ਜੇ ਫਿਲਮ ਲਾਊਗਾ ਤੇ ਫਿਰ ਸਾਨੂੰ ਨਹੀਂ ਕਹਿਣਾ ਅਸੀਂ ਆਪ ਦੇ ਦੇਸ਼ ਦੇ ਵਿੱਚ ਪਾਕਿਸਤਾਨ ਜਿੰਦਾਬਾਦ ਨਾਰੇ ਨਹੀਂ ਲੱਗਣ ਦੇਣੇ। ਪਾਕਿਸਤਾਨ ਨੂੰ 14 ਅਗਸਤ 1947 ਜਦੋਂ ਆਜ਼ਾਦ ਹੋਇਆ ਉਦੋਂ ਜਿਹੜੀ ਹਿੰਦੂ ਤੇ ਸਿੱਖਾਂ ਦੀ ਆਬਾਦੀ ਸੀ ਨਾ 15% ਆਬਾਦੀ ਹੁੰਦੀ ਸੀ ਅੱਜ ਉਥੇ 1 ਤੋਂ 1.5% ਆਬਾਦੀ ਹੈ ਕਿੱਥੇ ਗਿਆ ਮੇਰਾ ਹਿੰਦੂ ਭਰਾ ਅਗਰ ਐਡਾ ਹੀ ਭਾਈਚਾਰਾ ਹੈ ਤਾਂ ਕਿੱਥੇ ਗਏ ਤੁਸੀਂ ਕਿਹਾ ਨਹੀਂ ਡਾਇਰੈਕਟਰ ਨੂੰ ਇਹ ਨਹੀਂ ਦਿਖਾਉਣਾ ਚਾਹੀਦਾ ਕਿ ਜਿਹੜੇ ਸਾਡੀਆਂ ਕੁੜੀਆਂ ਦਾ ਧਰਮ ਪਰਿਵਰਤਨ ਜਾਣ ਜਾਣ ਕੇ ਕਰਾਏ ਜਾ ਰਹੇ ਆ ਅਗਰ ਆਪਾ ਉਹ ਦਿਖਾ ਕੇ ਸਾਡੇ ਹਿੰਦੂ ਕੁੜੀਆਂ ਇਥੇ ਦੀ ਜਾਗਰੂਕ ਕਰ ਜਾਣ ਉਹ ਹੀ ਡਾਇਰੈਕਟਰ ਅਗਰ ਕਰ ਲੈਂਦਾ ਪ੍ਰੋਡਿਊਸਰ ਕਰ ਲੈਂਦਾ ਤਾਂ ਕਿਹਾ ਜਿੱਥੇ ਹੁਣ 200 ਕਰੋੜ ਦੀ ਗੱਲ ਕਰਦੇ ਨੇ 300-400 ਕਰੋੜ ਨਾ ਕਮਾ ਕੇ ਜਾਂਦੀ ਫਿਰ ਆ ਕਹਣਾ ਚਾਹੇ ਜੋ ਮਰਜ਼ੀ ਹੋਵੇ ਜੀ ਇਹ ਫਿਲਮ ਦਾ ਬਾਇਕ ਕੱਟ ਹੋਏਗਾ ਫਿਲਮ ਬਿਲਕੁਲ ਹੀ ਚੱਲਣ ਦਿੱਤੀ ਜਾਏਗੀ ਕਿਉਂਕਿ ਸਾਡੇ ਸੈਨਿਕ ਬੈਠੇ ਨੇ ਸਾਡੀ ਸੁਰੱਖਿਆ ਲਈ ਅਸੀਂ ਦੇਖੋ ਤੁਸੀਂ ਪੱਤਰਕਾਰ ਸਾਹਿਬ ਮੈਂ ਦੇਖ ਲਓ ਕਿੰਨਾ ਇਰਾਮ ਐਸੇ ਬੈਠੇ ਆ ਐਸ਼ ਕਰ ਰਹੇ ਹੋ ਜੀ ਸਾਡੇ ਸੈਨਿਕ ਬੈਠੇ ਨੇ ਕਿੱਥੇ ਸਾਡੀ ਸੁਰੱਖਿਆ ਲਈ ਔਰ ਇਹ ਲੋਕ ਪੈਸੇ ਕਮਾਣ ਲਈ ਦੇਖੋ ਕਿਦਾਂ ਸਾਡੇ ਸਾਡੇ ਮੈਂ ਕਹਿੰਦਾ ਸੋਚਣਾ ਚਾਹੀਦਾ ਇਹਨਾਂ ਨੂੰ ਕਿ ਤੁਸੀਂ ਪੈਸਿਆਂ ਲਈ ਕੀ ਕਰ ਰਹੇ ਹੋ ਫਿਲਮ ਬਣਾਣੀ ਆ ਤੁਸੀਂ ਹਿੰਦੁਸਤਾਨ ਪ੍ਰਦੀਪ ਨਾਓ ਹਿੰਦੁਸਤਾਨ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਦੇ ਨਾਰੇ ਲਗਾਓ ਪਰ ਤੁਸੀਂ ਲੋਕ ਬਾਈਕਾਟ ਨਾ ਇਹ ਫਿਲਮ ਦਾ ਬਾਈਕਾਟ ਕਰਾਉਂਗਾ ਔਰ ਫਿਲਮ ਪੂਰੇ ਪੰਜਾਬ ਦੇ ਲੋ ਇਹ ਕਿਉਂ ਨਹੀਂ ਦਿਖਾਉਂਦੇ ਕਿਉਂ ਨਹੀਂ ਦਿਖਾਉਂਦੇ ਕਿ ਪਾਕਿਸਤਾਨ ਦੀ ਸ਼ਹਿਰ ਦੇ ਉੱਤੇ ਅੱਤਵਾਦੀਆਂ ਦੁਆਰਾ ਸੰਸਦ ਬੇਮਰਾ ਕੀਤਾ ਗਿਆ ਇਹ ਕਿਉਂ ਨਹੀਂ ਦਿਖਾਉਂਦੇ ਕਿ ਕਾਰਗਿਲ ਜਿੱਤ ਕੀਤਾ ਗਿਆ ਇੱਕ ਪੋੜੀ ਦਿਖਾਵੇ ਪੰਜਾਬ ਜਿਹੜਾ ਹਿੰਦੂ ਖਤਨਿਆਮ ਹੋਇਆ ਉਹ ਪਾਕਿਸਤਾਨ ਦੀ ਸ਼ਹਿਰ ਦੀ ਹੋਇਆ ਇਹ ਕਿਉਂ ਨਹੀਂ ਦਿਖਾਉਂਦੇ ਮੈਂ ਤਾਂ ਸਵਾਲ ਕਿਤੇ ਗੁਰੂਆਂ ਦਾ ਵਾਣੂ ਗੁਰੂ ਦਾ ਵਨ ਉਹਨਾਂ ਗਰ ਪ੍ਰੇਮ ਹੈ ਪਾਕਿਸਤਾਨ ਦੇ ਨਾਲ ਤਾਂ ਉਹ ਪੱਕੇ ਜੀ ਕੰਪਲੇਂਟ ਵੀ ਅਪਮਾਨਯ ਅਧਿਕਾਰੀ ਨੇ ਉਹਨਾਂ ਨੂੰ ਦਿੱਤੀ ਗਈ ਆ ਉਹਨਾਂ ਨੂੰ ਸੁਨਾਚਾ ਦਿੱਤਾ ਵੀ ਜੇ ਫਿਲਮ ਰੁਕਵਾਵਾਂਗੇ ਤੇ ਬਾਈ ਦੂਏ ਨਹੀਂ ਰੁਕਦੀ ਇਹ ਸਮਝ ਲੋ ਇਹੋ ਜੇ ਇਹ ਦੇਖੋ ਕਲਾਕਾਰ ਤੇ ਬਕਾਊ ਕਲਾਕਾਰ ਨੇ ਇਹ ਲੋਕ ਇਹ ਥੁੱਕਾ ਚਾਟਣ ਦੇ ਪੈਸੇ ਪਿੱਛੇ ਇਹਨਾਂ ਨੇ ਦੀਨ ਮਾਨ ਦੇਸ਼ ਭਗਤੀ ਮਜ਼ਬਤ ਕੋਈ ਮੱਡੀ ਗੱਲ ਹੈ ਹੀ ਨਹੀਂ ਤੁਹਾਨੂੰ ਤਾਂ ਕੋ ਵੱਡਾ ਇਹਨਾਂ ਤੋਂ ਹੈ ਨਹੀਂ ਮੈਂ ਪੈਸਾ ਨਹੀਂ ਵੱਡਾ ਵਾ ਇਹ ਲੋਕ ਐਡੇ ਗਿਰੇ ਹੋਏ ਨੇ ਵੀ ਆਪ ਦੇ ਘਰ ਦੀ ਬੋਲੀਆਂ ਵੀ ਲਾ ਦੋਗੇ ਪੈਸੇ ਪਿੱਛੇ ਠੀਕ ਹੈ ਜੀ ਅਸੀਂ ਸਰਕਾਰ ਨੂੰ ਕਿਹਾ ਵੀ ਇਹਨਾਂ ਚੰਦ ਬੰਦਿਆਂ ਪਿੱਛੇ ਪੰਜਾਬ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਦੇਸ਼ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ ਇਹ ਫਿਲਮ ਰੋਕੀ ਜਾਵੇ ਨਹੀਂ ਰੁਕਦੀ ਫਿਰ ਜੋ ਨੁਕਸਾਨ ਹੋਊਗਾ ਉਹ ਸੈਂਸਰ ਬੋਰਡ ਤੇ ਪ੍ਰਸ਼ਾਸਨ ਆਪ ਜੀ ذمہਾਰ ਹੋਊਗਾ ਫਿਰ ਇਹ ਗੱਲ ਨਾ ਲਾ ਲੋ ਇਸ ਤਾਂ ਵਿਹਲੇ ਆ ਇਹ ਤਾਂ ਬਹਿ ਜਾਣਗੇ ਉੱਧਰ ਜਾ ਕੇ ਥੀਏਟਰਾਂ ਦੇ ਬਾਹਰ ਫਿਰ ਲਾ ਕੇ ਦਿਖਾਈਓ ਫਿਲਮ